ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹੋ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਹੋ। ਰਹਾਉ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਵਿਕਲ ਪਈ ਨਹੀਂ ਬਾਨੀ, ਭਜ ਲੈ ਰੇ ਮਨ ਸਾਰੰਗ ਪਾਨੀ। ਅਬ ਨਾ ਭਜਸ ਭਜਸ ਕਬ ਭਾਈ, ਆਵੇ ਅੰਤ ਨਾ ਭਜਿਆ ਜਾਈ। ਜੋ ਕਿਛ ਕਰੇ ਸੋ ਅਬ ਸਾਰ, ਫਿਰ ਪਛਤਾਓ ਨ ਪਾਵੋ ਪਾਰ। ਸੋ ਸੇਵਕ ਜੋ ਲਾਇਆ ਸੇਵ, ਤਿਨ ਹੀ ਪਾਏ ਨਿਰੰਜਨ ਦੇਵ। ਗੁਰ ਮਿਲ ਤਾਂ ਕੇ ਖੁੱਲੇ ਕਪਾਟ, ਬਹੁਰ ਨ ਆਵੈ ਜੋਨੀ ਵਾਟ। ਇਹੀ ਤੇਰਾ ਅਵਸਰ, ਇਹੀ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਹਿਤ ਕਬੀਰ ਜੀਤ ਕੈ ਹਾਰ, ਬਹੁ ਬਿਧ ਕਹਿਓ ਪੁਕਾਰ ਪੁਕਾਰ। ਕੀ ਸਮਝਾਉਂਦੇ ਆ ਭਗਤ ਜੀ? ਗੁਰ ਸੇਵਾ ਤੇ ਭਗਤ ਕਮਾਈ, ਤਬ ਇਹੋ ਮਾਨਸ ਦੇਹੀ ਪਾਈ। ਦੇਖੋ, ਕਿੰਨੀਆਂ ਜੂਨੀਆਂ ਘੁੰਮ ਕੇ ਜੀਵ ਆਤਮਾ ਆਈ ਹੈ। 84 ਲੱਖ ਜੋਨ ਉਪਾਈ, ਮਾਨਖ ਕੋ ਦੇਹੀ ਵਡਿਆਈ। ਉਹੀ ਭਗਤ ਜੀ ਦੱਸਦੇ ਨੇ। ਗੁਰ ਸੇਵਾ ਤੋਂ ਭਾਵ ਅੰਤਰਾਤਮਾ ਦੀ ਆਵਾਜ਼ ਹਰ ਇੱਕ ਜੂਨੀ ਜਾਗਦੀ ਆਈ, ਸਤਿਗੁਰ ਜਾਗਤਾ ਹੈ ਦਿਓ। ਤੇ ਜੀਵ ਆਤਮਾ ਪੌੜੀਆਂ ਚੜ੍ਹਦੀ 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 ਕਿੱਥੇ ਪਹੁੰਚ ਗਈ? ਮਨੁੱਖਾ ਦੇਹੀ ਤੱਕ। ਇਹ ਲਾਸਟ ਪੌੜੀ ਹੈ, ਜੋ ਇਹ ਨਰ ਪੌੜੀ ਤੇ ਚੁੱਕੇ, ਜਨਮ ਮਰਨ ਦਾ ਦੁੱਖ ਫੇਰ ਲੱਗ ਜਾਣਾ ਭਾਈ। ਬਹੁਤ ਸਜਾਈ ਪਿਆ ਦੇਸ ਲੰਮੇ। ਗੁਰਸੇਵਾ ਚੱਲਦੀ ਰਹੀ, ਬ੍ਰਿਛ ਰਿਹਾ ਤਾਂ ਛਾਂ ਦਿੱਤੀ, ਪੱਤੇ ਕੰਮ ਆਏ, ਫਲ ਕਿਸੇ ਨੇ ਖਾਧਾ, ਸੇਵਾ ਚੱਲਦੀ ਰਹੀ ਇਹਦੀ, ਜਾਨਵਰ ਬਣ ਕੇ ਵੀ, ਬ੍ਰਿਛ ਬਣ ਕੇ ਵੀ। ਹੁਣ ਮਨੁੱਖਾ ਦੇਹੀ ਚ ਆ ਕੇ ਸੇਵਾ ਕਰਨੀ ਸੀਗੀ ਤੇ ਜੀਵਾਂ ਨੂੰ ਹੀ ਖਾਣ ਲੱਗ ਗਿਆ, ਕੁਦਰਤ ਦੇ ਹੀ ਖਿਲਾਫ ਹੋ ਗਿਆ।
ਕਿਉਂ ਖਿਲਾਫ ਹੋ ਗਿਆ? ਖਿਲਾਫ ਹੋ ਗਿਆ, ਹੰਕਾਰ ਹੋ ਗਿਆ ਇਹਨੂੰ ਮਨੁੱਖਾ ਦੇਹੀ ਦਾ, ਉੱਚੇ ਰੁਤਬਿਆਂ ਦਾ, ਸੰਸਾਰੀ ਭੇਖਾਂ ਦਾ। ਪਰ ਇਹਨੂੰ ਇਹ ਨਹੀਂ ਪਤਾ ਹੈਗਾ ਇਹ ਦੇਣ ਵਾਲਾ ਕੌਣ ਹੈ। ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਣਾ ਚੀਤ ਨਾ ਆਵੇ। ਉਹੀ ਭਗਤ ਜੀ ਕਹਿੰਦੇ, ਗੁਰ ਸੇਵਾ ਤੇ ਭਗਤੀ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇੰਨੀਆਂ ਜੂਨੀਆਂ ਘੁੰਮ ਕੇ ਦੇਹੀ ਮਿਲੀ ਸੀ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਤਰਸਦੀ ਹੈ ਦੁਨੀਆ ਇਹ ਮਨੁੱਖਾ ਸਰੀਰ ਨੂੰ, ਲਾਈਨ 'ਚ ਲੱਗੇ ਹੋਏ ਨੇ, ਆ ਰਹੇ ਨੇ ਵਿਚਾਰੇ, ਪਰ ਅਸੀਂ ਇੱਥੇ ਆ ਕੇ ਇਹਦੀ ਬੇਕਦਰੀ ਕਰਦੇ ਹਾਂ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਨਹੀਂ ਇਹ ਗਲਤੀ ਕਰਨੀ ਭਾਈ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਹਰੀ ਨਾਲ ਜੁੜੇ ਤੋਂ ਬਿਨਾਂ ਇਹ ਦੇਹੀ ਐਵੇਂ ਚਲੀ ਜਾਣੀ। ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਹੋ। ਇਹੀ ਲਾਹਾ ਭਾਈ, ਗੋਬਿੰਦ ਦੇ ਦਰਸ਼ਨ ਕਰਨੇ ਆਪਾਂ। ਹਰ ਹਰ ਨਾਮ ਜਪੰਤਿਆਂ ਕਿਛ ਨਾ ਕਹੇ ਜਮਕਾਲ, ਨਾਨਕ ਮਨ ਤਨ ਸੁਖੀ ਹੋਏ ਅੰਤੇ ਮਿਲੇ ਗੋਪਾਲ। ਗੋਪਾਲ ਤੋਂ ਭਾਵ ਗੋਬਿੰਦ, ਸਤਿਗੁਰ, ਸਾਰੇ ਉਹਦੇ ਹੀ ਨਾਂ ਨੇ ਭਾਈ। ਇਹ ਲਾਹਾ ਵਾ ਮਾਨਸ ਜਨਮ ਦਾ। ਰਹਾਉ। ਜਬ ਲਗ ਜਰਾ ਰੋਗ ਨਹੀਂ ਆਇਆ, ਤਬ ਲਗ ਕਾਲ ਗ੍ਰਸੀ ਨਹੀਂ ਕਾਇਆ। ਜਦ ਤੱਕ ਇਹ ਸਰੀਰ, ਇਹ ਜੋਬਨ, ਇਹ ਬੁੱਧ ਬਲ ਹੈ ਤਾਂ ਲੱਗੋ ਭਾਈ। ਜਬ ਲਗ ਬਿਕਲ ਪਈ ਨਹੀਂ ਬਾਣੀ, ਜਦ ਤੱਕ ਆਪਾਂ ਬੋਲ ਸਕਦੇ ਹਾਂ, ਸੁੱਧ ਮਨ ਬਾਣੀ ਪੜ੍ਹ ਸਕਦੇ ਹਾਂ, ਵਿਚਾਰ ਸਕਦੇ ਹਾਂ, ਭਜ ਲੈ ਰੇ ਮਨ ਸਾਰੰਗ ਪਾਣੀ। ਜਿਵੇਂ ਸਾਰੰਗ ਬਬੀਹਾ ਪਾਣੀ ਦਾ ਵਰਲਾਪ ਕਰਦਾ ਹੈ ਭਾਈ, ਐਂ ਲੱਗੇ ਰਹੋ। ਭਗਤ ਜੀ ਕਹਿੰਦੇ, ਨਹੀਂ ਤਾਂ ਫਿਰ ਦੇਖ ਲਓ ਭਾਈ। ਅਬ ਨਾ ਭਜਸ ਭਜਸ ਕਾ ਭਾਈ, ਆਵੇ ਅੰਤ ਨਾ ਭਜਿਆ। ਜੇ ਕਾਲ ਆਜੂ ਫਿਰ ਕੀ ਕਰੋਗੇ ਭਾਈ? ਬਿਰਧ ਪਿਓ ਸੂਝੇ ਨਹੀਂ, ਕਾਲ ਪਹੁੰਚਿਓ ਆਨ, ਫਿਰ ਕੀ ਕਰੋਗੇ? ਹੁਣ ਨਹੀਂ ਜੁੜੋਗੇ ਤਾਂ ਫਿਰ ਕਦੋਂ ਜੁੜੋਗੇ ਭਾਈ? ਅਬ ਨਾ ਭਜਸ ਭਜਸ ਕਾ ਭਾਈ, ਆਵੇ ਅੰਤ ਨ ਭਜਿਆ ਜਾਈ। ਜੋ ਕਿਛ ਕਰੇ ਸੋ ਅਬ ਸਾਰ, ਫਿਰ ਪਛਤਾਵੋ ਨ ਪਾਵੋ ਪਾਰ। ਜੋ ਵੀ ਕਰਨਾ ਹੁਣੇ ਕਰੋ, ਮੌਕਾ ਹੱਥੋਂ ਨਿਕਲ ਜੂਗਾ ਨਹੀਂ ਭਾਈ ਫਿਰ ਇਹ। ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ ਭਾਈ? ਭਗਤ ਜੀ ਸਮਝਾਉਂਦੇ ਨੇ, ਸੋ ਸੇਵਕ ਜੋ ਲਾਇਆ ਸੇਵ, ਤਿਨ ਹੀ ਪਾਏ ਨਿਰੰਜਨ ਦੇਵ। ਸਾਰੇ ਸੇਵਕ ਬਣੇ ਫਿਰਦੇ ਹਾਂ ਆਪਾਂ। ਸੇਵਕ ਤਾਂ ਛੱਡੋ, ਬ੍ਰਹਮ ਗਿਆਨੀ, ਸਤਿਗੁਰ, ਸੰਤ, ਸਾਰੀਆਂ ਡਿਗਰੀਆਂ ਪ੍ਰਾਪਤ ਕਰੀ ਬੈਠੇ ਹਾਂ। ਪਰ ਸੁਖਮਨੀ ਸਤਿਗੁਰਾਂ ਨੇ ਸਮਝਾਇਆ ਆਪਾਂ ਨੂੰ। ਕੀ ਸਮਝਾਇਆ ਸੁਖਮਨੀ ਸਾਹਿਬ 'ਚ? ਹੁਕਮ ਬੂਝ ਪਰਮ ਪਦ ਪਾਇਆ, ਸੇਵਕ ਕੋ ਸੇਵਾ ਬਣਾਈ, ਹੁਕਮ ਬੂਝ ਪਰਮ ਪਦ ਪਾਈ। ਹੁਕਮ ਬੁੱਝਿਆ ਨਹੀਂ, ਸੇਵਕ ਅਸੀਂ ਪਹਿਲਾਂ ਬਣ ਜਾਂਦੇ। ਨਹੀਂ ਭਾਈ, ਇਹ ਗਲਤੀ ਕਰਨੀ। ਉਹੀ ਸੇਵਕ ਆ, ਸੋ ਸੇਵਕ ਜੋ ਲਾਇਆ ਸੇਵ, ਤਿਨ ਹੀ ਪਾਏ ਨਿਰੰਜਣ ਦੇਵ। ਉਹ ਨਿਰੰਜਣ ਦਾ ਦਰਸ਼ਨ ਕਰਦੇ ਨੇ ਭਾਈ। ਗੁਰ ਮਿਲ ਤਾਂ ਕੇ ਖੁੱਲੇ ਕਪਾਟ, ਜਦੋਂ ਗਿਆਨ ਮਿਲਦਾ ਫਿਰ ਕਪਾਟ ਖੁੱਲਦੇ। ਬਹੁਰ ਨਾ ਆਵੇ ਜੋਨੀ ਬਾਟ, ਉਹਦਾ ਜੰਮਣ ਮਰਨ ਕਟਿਆ ਜਾਂਦਾ। ਦਰਸ਼ਨ ਪਰਸੀਏ ਗੁਰੂ ਕੇ, ਜਨਮ ਮਰਨ ਦੁੱਖ ਜਾਏ। ਇਹੀ ਤੇਰਾ ਅਵਸਰ, ਇਹੀ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰੇ। ਮੌਕਾ ਵਾ, ਅਵਸਰ, ਹੁਣ ਸਮਾਂ ਮਿਲਿਆ, ਆਹੀ ਵਾਰ ਹੈ, ਫਿਰ ਪਤਾ ਨਹੀਂ ਕਦ ਨੰਬਰ ਲੱਗਣਾ ਤੇਰਾ ਭਾਈ।
ਕਹਿਤ ਕਬੀਰ ਜੀਤ ਕੇ ਹਾਰ, ਜਿਹੜੇ ਕਹਿੰਦੇ ਨੇ ਸੰਸਾਰ 'ਚ ਅਸੀਂ ਜਿੱਤ ਗਏ, ਉਹ ਹਾਰ ਗਏ ਭਾਈ। ਜਿਹੜੇ ਹਾਰ ਜਾਂਦੇ ਨੇ, ਸਰੈਂਡਰ ਕਰ ਦਿੰਦੇ ਨੇ, ਭਾਣੇ 'ਚ ਆ ਜਾਂਦੇ ਨੇ, ਉਹ ਜਿੱਤ ਜਾਂਦੇ ਨੇ। ਕਹਿਤ ਕਬੀਰ ਜੀਤ ਕੇ ਹਾਰ, ਬਹੁ ਬਿਧ ਕਹਿਓ ਪੁਕਾਰ। ਪੁਕਾਰ ਸਮਝਿਆ, ਸਮਝਾਇਆ, ਅਨੇਕਾਂ ਉਪਦੇਸ਼ ਦੇ ਕੇ ਭਗਤ ਗੁਰੂ ਸਾਹਿਬਾਨਾਂ ਨੇ ਆਪਾਂ ਨੂੰ, ਪਰ ਆਪਾਂ ਸੁਣੀ ਨਹੀਂ ਹੈਗੀ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਨਹੀਂ ਛੱਡੀ। ਸੋ ਚਿੰਤਾ ਕਰੇ ਜਿਹਨੂੰ ਪਾਇਆ ਜੱਗ, ਸੰਸਾਰ ਦਾ ਠੇਕਾ ਲੈਂਦੇ ਹਾਂ ਅਸੀਂ। ਗੁਰੂ ਸਾਹਿਬ ਕਹਿੰਦੇ ਜਿਹਨੇ ਸੰਸਾਰ ਪੈਦਾ ਕੀਤਾ ਉਹਨੂੰ ਨਹੀਂ ਚਿੰਤਾ ਹੈਗੀ ਭਾਈ। ਆਓ ਸਾਰੇ ਮਿਲ ਕੇ ਆਪਾਂ ਇਹ ਰੱਬੀ ਬਾਣੀ ਨਾਲ ਜੁੜੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ। 84 ਲੱਖ ਦਾ ਗੇੜਾ ਕੱਢ ਕੇ ਜੀਵ ਆਤਮਾ ਮਨੁੱਖਾ ਦੇਹੀ ਤੱਕ ਪਹੁੰਚੀ ਆ, ਹੁਣ ਸੱਚਖੰਡ ਨੇ ਪਹੁੰਚਣਾ ਵਾ। ਇਹ ਤਾਂ ਬੋਰਡ ਮਾਰ ਕੇ ਬਹਿ ਗਿਆ ਭਾਈ, ਇਹ ਤਾਂ ਮ੍ਰਿਤ ਲੋਕ ਆ, ਇੱਥੇ ਕਿਤੇ ਬੋਰਡ ਮਾਰੀ ਬੈਠੇ ਹੋ ਤੁਸੀਂ ਭਾਈ। ਆਪਦੇ ਘਰ ਪਹੁੰਚਣਾ ਵਾ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।